ਨਮਸਕਾਰ ਦੋਸਤੋ, ਮੈਂ ਹਾਂ ਜਤਿੰਦਰ ਕੁਮਾਰ ਸ਼ਰਮਾ ਔਰ ਅੱਜ ਮੈਂ ਪੰਜਾਬ ਪ੍ਰੈਸ ਕਲੱਬ, ਜੋ ਕਿ ਸਾਡੇ ਪੰਜਾਬ ਦੇ ਪੱਤਰਕਾਰਾਂ ਦੀ ਭਲਾਈ ਵਾਸਤੇ ਇੱਕ ਸੰਸਥਾ ਹੈ, ਉਹਦਾ ਪ੍ਰਧਾਨ ਵਜੋਂ ਨਾਮਜ਼ਦ ਹੋਇਆ ਹਾਂ ਤੇ ਆਪ ਸਭ ਪੱਤਰਕਾਰ ਸਾਥੀਆਂ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਪ੍ਰੈਸ ਕਲੱਬ ਦੀ ਬਿਹਤਰੀ, ਤਰੱਕੀ ਤੇ ਭਲਾਈ ਲਈ ਮੈਨੂੰ ਇਸ ਵਾਰ ਮੌਕਾ ਦਿਓ। ਜਿਨ੍ਹਾਂ ਮੇਰੇ ਸਾਥੀ ਪੱਤਰਕਾਰਾਂ ਨੇ ਪਿਛਲੀ ਵਾਰ, ਪਿਛਲੇ ਇਲੈਕਸ਼ਨ 'ਚ ਮੈਨੂੰ ਵੋਟਾਂ ਪਾਈਆਂ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ। ਔਰ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਪੱਤਰਕਾਰ ਭਾਈਚਾਰੇ ਦੀ ਭਲਾਈ ਲਈ, ਜਿਨ੍ਹਾਂ ਦੇ ਵਿੱਚ ਮੇਨ ਮੰਗਾਂ ਹਨ ਜੋ ਕਿ ਪੰਜਾਬ ਸਰਕਾਰ ਪਾਸੋਂ ਫੰਡ ਪ੍ਰਾਪਤ ਕਰਨੇ, ਇਹ ਪਿਛਲੀ ਵਾਰ ਵਾਲੀ ਟੀਮ ਵੱਲੋਂ ਪੂਰੇ 3 ਸਾਲ ਦੇ ਵਿੱਚ ਫੰਡ ਪ੍ਰਾਪਤੀ ਲਈ ਕੋਈ ਉਪਰਾਲਾ ਨਹੀਂ ਕੀਤਾ ਗਿਆ, ਜੋ ਕਿ ਮੈਂ ਉਪਰਾਲਾ ਕਰਕੇ ਵੱਧ ਤੋਂ ਵੱਧ ਫੰਡ ਪ੍ਰੈਸ ਕਲੱਬ ਨੂੰ ਲਿਆ ਕੇ ਪ੍ਰੈਸ ਕਲੱਬ ਦੀ ਬਿਹਤਰੀ ਨੂੰ ਹੋਰ ਤਰੱਕੀਆਂ ਵੱਲ ਲੈ ਕੇ ਜਾ ਸਕਾਂ। ਇਹ ਪੰਜਾਬ ਪ੍ਰੈਸ ਕਲੱਬ ਪੰਜਾਬ ਦੇ ਪੱਤਰਕਾਰਾਂ ਦਾ ਮਾਣ ਹੈ, ਇਸ ਨੂੰ ਹੋਰ ਉੱਚਾ ਕਰ ਸਕਾਂ। ਪੰਜਾਬ ਪ੍ਰੈਸ ਕਲੱਬ ਦੇ ਅੰਦਰ ਬਹੁਤ ਸਾਰੇ ਕੰਮ ਹੋਣ ਵਾਲੇ ਹਨ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਪੱਤਰਕਾਰਾਂ ਦੀ ਭਲਾਈ ਵਾਸਤੇ ਮੈਂ 60 ਸਾਲ ਤੋਂ ਉੱਪਰ ਦੇ ਜਿੰਨੇ ਵੀ ਪੱਤਰਕਾਰ ਨੇ, ਜਿੱਦਾਂ ਦੂਜੇ ਸੂਬਿਆਂ ਦੇ ਵਿੱਚ ਸਰਕਾਰਾਂ ਵੱਲੋਂ ਉਹਨਾਂ ਦੀ ਪੈਨਸ਼ਨ ਲਾਈ ਜਾਂਦੀ, ਇਸੇ ਤਰ੍ਹਾਂ ਮੈਂ ਇਹਨਾਂ ਪੱਤਰਕਾਰ ਸਾਥੀਆਂ ਦੀ ਜੋ ਕੇਸ ਹੈ ਬਣਾ ਕੇ ਪੰਜਾਬ ਸਰਕਾਰ ਪਾਸੋਂ ਪਾਸ ਕਰਵਾ ਕੇ ਲਿਆਵਾਂ ਔਰ ਜੋ ਇਹ ਸੁਵਿਧਾ ਹੈ ਉਹਨਾਂ ਨੂੰ ਮਿਲ ਸਕੇ, ਕਿਉਂਕਿ ਵੱਡਿਆਂ ਅਦਾਰਿਆਂ ਦੇ ਪੱਤਰਕਾਰਾਂ ਨੂੰ ਤਾਂ ਪੈਨਸ਼ਨ ਮਿਲ ਰਹੀ ਹੈ, ਪਰ ਜਿਹੜੇ ਛੋਟੇ ਅਦਾਰੇ ਹਨ ਉਹਨਾਂ ਦੇ ਸੀਨੀਅਰ ਪੱਤਰਕਾਰਾਂ ਨੂੰ ਇਹੋ ਜਿਹੀ ਕੋਈ ਸੁਵਿਧਾ ਨਹੀਂ ਮਿਲ ਰਹੀ। ਮੈਂ ਇਸ ਵਾਰ ਬੇਨਤੀ ਕਰਦਾ ਹਾਂ ਕਿ ਅਦਾਰਿਆਂ ਤੋਂ ਉੱਪਰ ਉੱਠ ਕੇ, ਅਦਾਰੇ ਜੋ ਹਨ ਉਹਨਾਂ ਦਾ ਕੋਈ ਆਪਸ ਵਿੱਚ ਮਤਭੇਦ ਹੋ ਸਕਦਾ ਹੈ, ਸਿਰਫ ਤੇ ਸਿਰਫ ਪੱਤਰਕਾਰ ਹੋਣ ਦੇ ਨਾਤੇ ਪੱਤਰਕਾਰਾਂ ਦੀ ਭਲਾਈ ਵਾਸਤੇ ਇਸ ਵਾਰ ਮੈਨੂੰ ਮੌਕਾ ਦਿਓ। ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿਵੇਂ ਪੰਜਾਬ ਪ੍ਰੈਸ ਕਲੱਬ ਦੇ ਅੰਦਰ ਰੈਸਟੋਰੈਂਟ ਹੈ, ਉਹਨੂੰ ਨਵੀਨੀਕਰਨ ਕਰਕੇ ਮੈਂ ਵਧੀਆ ਸ਼ੈਫ, ਕੁੱਕ ਅਤੇ ਵਧੀਆ ਸਟਾਫ ਇੱਥੇ ਲਗਾਵਾਂਗਾ ਔਰ ਮੈਂ ਆਪਣੀ ਪ੍ਰਧਾਨਗੀ ਦੇ ਵਿੱਚ ਜਿਹੜੇ ਕਮਰੇ ਹਨ ਉਹਨਾਂ ਦੀ ਰਿਪੇਅਰ ਅਤੇ ਹਰ ਸੁਵਿਧਾ ਉੱਥੇ ਆਏ ਯਾਤਰੂਆਂ ਨੂੰ ਮੁਹੱਈਆ ਕਰਵਾਵਾਂਗਾ। ਇਸੇ ਤਰ੍ਹਾਂ ਜਿਮ ਦਾ ਕੰਮ ਹੋਣ ਵਾਲਾ ਹੈ, ਪਾਰਕਿੰਗ ਦਾ ਕੰਮ ਹੋਣ ਵਾਲਾ ਹੈ, ਹੋਰ ਬਹੁਤ ਸਾਰੇ ਕੰਮ ਹਨ ਜੋ ਮੈਂ ਇੱਥੇ ਪ੍ਰਧਾਨਗੀ ਜੇ ਮੈਨੂੰ ਸੇਵਾ ਦਿੱਤੀ ਜਾਂਦੀ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ। ਬਹੁਤ ਬਹੁਤ ਧੰਨਵਾਦ।